ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇਹ ਹੈਗੀ ਹੈ ਜੀ ਜੰਗ ਹਰੜ, ਜਿਹਨੂੰ ਛੋਟੀ ਹਰੜ ਕਹਿੰਦੇ ਆ। ਇਹਨੂੰ ਸ਼ੁੱਧ ਕਰ ਰਹੇ ਆ। ਪਹਿਲਾਂ ਇਹਨੂੰ ਧੋਇਆ, ਸਵਾਰਿਆ, ਇਹਦੇ ਵਿੱਚੋਂ ਰੋੜ ਕੰਕਰ ਕੱਢ ਕੇ ਉਸ ਤੋਂ ਬਾਅਦ ਇਹਨੂੰ ਆਪਾਂ ਸ਼ੁੱਧ ਕਰ ਰਹੇ ਹਾਂ। ਇਹ ਸਾਡੇ ਪੇਟ ਵਾਸਤੇ ਬਹੁਤ ਅੰਮ੍ਰਿਤ ਹੈ। ਇਹਨੂੰ ਭੁੰਨ ਕੇ ਹੀ ਵਰਤਿਆ ਜਾਂਦਾ, ਕੱਚੀ ਨਹੀਂ ਵਰਤਿਆ ਜਾਂਦਾ। ਇਹ ਜੰਗ ਹਰੜ ਹੈ, ਇਹਨੂੰ ਛੋਟੀ ਹਰੜ ਕਹਿੰਦੇ ਆ। ਇਹ ਫੁੱਲ ਜਾਣਗੀਆਂ ਜਦੋਂ ਭੁੰਨੀਆਂ ਗਈਆਂ, ਫੁੱਲ ਜਾਣਗੀਆਂ। ਇਹਨੂੰ ਆਪਾਂ ਕੈਸਟਰ ਆਇਲ ਦੇ ਵਿੱਚ ਸ਼ੁੱਧ ਕਰ ਰਹੇ ਹਾਂ। ਆਹ ਦੇਖੋ, ਇਹ ਕੈਸਟਰ ਆਇਲ ਹੁੰਦਾ, ਅਰੰਡੀ ਦਾ ਤੇਲ ਜਿਹਨੂੰ ਕਹਿੰਦੇ ਆ। ਤੇ ਇਹਦਾ ਆਪਾਂ ਚੂਰਨ ਕਰਕੇ ਵੀ ਖਾ ਸਕਦੇ ਹਾਂ, ਜਿਨ੍ਹਾਂ ਨੂੰ ਬਹੁਤ ਜ਼ਿਆਦਾ ਕਬਜ਼ ਰਹਿੰਦੀ ਹੈ, ਅਰੰਡ ਤੇਲ ਦੇ ਵਿੱਚ ਭੁੰਨ ਕੇ ਵਰਤ ਲੈਣ, ਜਾਂ ਜਿਨ੍ਹਾਂ ਦਾ ਯੁਰਿਕ ਐਸਿਡ ਵੱਧ ਜਾਂਦਾ, ਜੁਆਇੰਟ ਪੇਨ ਹੁੰਦੇ ਨੇ ਯੁਰਿਕ ਐਸਿਡ ਵਧਣ ਕਰਕੇ, ਉਹਦੇ ਵਿੱਚ ਵੀ ਬਹੁਤ ਲਾਭ ਦਿੰਦੀ ਹੈ। ਰਾਤ ਨੂੰ ਅੱਧਾ ਚਮਚਾ ਕੋਸੇ ਪਾਣੀ ਨਾਲ ਲੈ ਲਓ, ਪਰ ਅਰੰਡ ਤੇਲ ਦੇ ਵਿੱਚ ਭੁੰਨੀ ਹੋਵੇ, ਸ਼ੁੱਧ ਕਰੀ ਹੋਵੇ। ਭੁੱਜੀਆਂ ਜਾ ਰਹੀਆਂ ਨੇ, ਫੁੱਲ ਗਈਆਂ ਪਹਿਲਾਂ ਨਾਲੋਂ। ਦੇਖੋ, ਪਹਿਲਾਂ ਤੁਹਾਨੂੰ ਦਿਖਾਇਆ ਜਿਹੜਾ, ਹੁਣ ਉਹਦੇ ਨਾਲੋਂ ਫੁੱਲ ਗਈਆਂ ਹਰੜਾਂ, ਤੁਸੀਂ ਦੇਖ ਰਹੇ ਹੋ। ਇਹਨੂੰ ਅਸੀਂ ਆਯੁਰਵੇਦ ਦੇ ਵਿੱਚ ਹਰਿਤਕੀ ਕਹਿੰਦੇ ਆ। ਠੀਕ ਹੈ ਜੀ। ਸੇਕ ਬਹੁਤ ਹੋ ਰਿਹਾ ਮੈਨੂੰ ਵੀ। ਨੀਚੇ ਦੇਖੋ, ਪੱਖੀ ਚੱਲ ਰਹੀ ਹੈ ਇਹਦੇ। ਸੇਕ ਦੇ ਵਿੱਚ ਪੈਂਦਾ ਸਾਨੂੰ, ਤੇ ਕੋਈ ਇਹ ਨਹੀਂ ਹੈਗਾ ਵੀ ਇਕੱਲਾ ਏਸੀ 'ਚ ਬਹਿ ਕੇ ਹੀ ਦਵਾਈਆਂ ਦੇਣਾ ਜਾਣਦਾ ਮੈਂ। ਸੋ ਸੇਕ ਵੀ ਲਵਾਉਣਾ ਪੈਂਦਾ ਥੋੜ੍ਹਾ ਬਹੁਤਾ ਆਪਦੇ ਆਪ ਨੂੰ, ਲੇਬਰ ਆਪ ਕਰਨੀ ਪੈਂਦੀ ਆ ਥੋੜ੍ਹੀ ਬਹੁਤੀ, ਤਾਂ ਹੀ ਦਵਾਈਆਂ ਬਣਦੀਆਂ ਨੇ। ਜੇ ਆਪਾਂ ਕਹਿ ਦਈਏ ਵੀ ਆਪਾਂ। ਸੋ ਖੁਰਚਣਾ ਫੇਰ ਰਿਹਾ ਮੈਂ ਵੀ, ਅਤੇ ਉੱਪਰੋਂ ਪੈ ਰਿਹਾ ਸੇਕ, ਧੁੱਪ ਵੀ ਬਹੁਤ ਕੜਾਕੇ ਦੀ ਹੈ। ਅੱਜ 1 ਤਰੀਕ ਹੈ, ਵੋਟ ਮੈਂ ਪਾ ਆਇਆ। ਇਹ ਦੇਖੋ, ਤੁਸੀਂ ਵੀ ਪਾ ਆਏ ਵੋਟ, ਤੇ ਵੋਟ ਪਾ ਆਇਆ ਮੈਂ।